ਓਮ ਸ਼ਾਂਤੀ, ਓਮ ਸ਼ਾਂਤੀ, ਜੈ ਸ਼੍ਰੀ ਰਾਮ। ਦੋਸਤੋ, ਪੰਜ ਹਜ਼ਾਰ ਰੁਪਏ ਦੀ ਆਰਥਿਕ ਸਹਾਇਤਾ, ਜਿਸ ਤਰ੍ਹਾਂ ਕਿ ਜੋ ਦਾਨੀ ਸੱਜਣ ਨੇ ਉਹਨਾਂ ਵੱਲੋਂ ਜੋ ਫਤਿਹਪੁਰ ਦੇ ਡਰਾਈਵਰ ਦੀ ਬੱਚਿਆਂ ਦੇ ਲਈ, ਉਹਦੀ ਪਤਨੀ ਦੇ ਲਈ, ਉਹਦੇ ਬੱਚਿਆਂ ਦੇ ਲਈ ਜੋ ਆਰਥਿਕ ਸਹਾਇਤਾ ਦਿੱਤੀ ਜਾ ਰਹੀ ਹੈ, ਉਸੇ ਦੇ ਤਹਿਤ ਅੱਜ ਸਾਡੇ ਸਮਾਣਾ ਤੋਂ ਇੱਕ ਵਰਮਾ ਪਰਿਵਾਰ ਵੱਲੋਂ, ਵਰਮਾ ਪਰਿਵਾਰ, ਉਹਨਾਂ ਨੇ ਆਪਣਾ ਵੈਸੇ ਨਾਮ ਹੈ ਜੋ ਉਹ ਗੁਪਤ ਰੱਖਣ ਲਈ ਕਿਹਾ ਹੈਗਾ, ਅਤੇ ਪਰ ਮੈਂ ਦੱਸਣਾ ਚਾਹਾਂਗਾ ਕਿ ਵਰਮਾ ਪਰਿਵਾਰ ਜੋ ਕਿ ਗੋਲਡ ਸਮਿਥ ਦਾ ਕੰਮ ਕਰਦੇ ਨੇ, ਸੁਨਿਆਰੇ ਦੀ ਦੁਕਾਨ ਕਰਦੇ ਨੇ, ਬਹੁਤ ਚੰਗੇ ਵਧੀਆ ਇਨਸਾਨ ਨੇ। ਉਹਨਾਂ ਵੱਲੋਂ ਇਹ ਪੰਜ ਹਜ਼ਾਰ ਰੁਪਈਏ ਦੀ ਜੋ ਰਾਸ਼ੀ ਹੈ, ਇਹ ਉਸ ਡਰਾਈਵਰ ਪਰਿਵਾਰ ਦੇ ਲਈ ਦਿੱਤੀ ਹੈ। ਉਹਨਾਂ ਦਾ ਫੋਨ ਆਇਆ, ਉਹਨਾਂ ਨੇ ਕਿਹਾ ਕਿ ਉਹਨਾਂ ਨੂੰ ਇਸ ਉਹਦੇ ਵਿੱਚ ਸੁਣ ਕੇ ਬਹੁਤ ਜ਼ਿਆਦਾ ਦੁੱਖ ਹੋਇਆ ਅਤੇ ਉਹਨਾਂ ਦੇ ਮਨ ਵਿੱਚ ਹੋਇਆ ਕਿ ਉਹ ਡਰਾਈਵਰ ਦੇ ਛੋਟੇ ਛੋਟੇ ਬੱਚਿਆਂ ਵਾਸਤੇ ਅਸੀਂ ਵੀ ਕੋਈ ਆਪਣੀ ਤਰਫੋਂ ਜੋ ਮਦਦ ਕਰ ਸਕਦੇ ਹਾਂ ਉਹ ਕਰੀਏ। ਇਸੇ ਲਈ ਉਹਨਾਂ ਨੇ ਇਹ ਪੰਜ ਹਜ਼ਾਰ ਰੁਪਏ ਭੇਂਟ ਕੀਤੇ ਨੇ। ਮੈਂ ਵਰਮਾ ਫੈਮਿਲੀ ਦਾ ਧੰਨਵਾਦ ਕਰਾਂਗਾ ਅਤੇ ਇਹ ਜੋ ਰਾਸ਼ੀ ਹੈ ਉਸ ਡਰਾਈਵਰ ਦੀ ਪਤਨੀ ਅਤੇ ਉਸਦੇ ਬੱਚਿਆਂ ਦੇ ਉਹਨਾਂ ਦੇ ਲਵੇ ਪਹੁੰਚਾ ਦਿੱਤੀ ਜਾਵੇਗੀ। ਉਹਨਾਂ ਇਸ ਰਾਸ਼ੀ ਦੇ ਨਾਲ ਉਹਨਾਂ ਦਾ ਜੋ ਜੀਵਨ ਦੇ ਵਿੱਚ ਕੁਛ ਜਿਹੜੀ ਜੀਵਿਕਾ ਚਲਾਉਣ ਦੇ ਵਿੱਚ ਕੋਈ ਨਾ ਕੋਈ ਉਹਨਾਂ ਨੂੰ ਸਹਾਇਤਾ ਮਿਲੇਗੀ। ਇਸ ਦੇ ਨਾਲ ਹੀ ਮੈਂ ਦੱਸਣਾ ਚਾਹਾਂਗਾ ਕਿ ਇੱਕ ਦੋ ਹੋਰ ਫੈਮਲੀਆਂ ਵੱਲੋਂ ਵੀ ਆਰਥਿਕ ਸਹਾਇਤਾ ਦੇਣ ਦੇ ਲਈ ਕਿਹਾ ਗਿਆ ਹੈ ਅਤੇ ਮੈਂ ਵੇਟ ਕਰ ਰਿਹਾ ਕਿ ਉਹਨਾਂ ਦੀ ਜੋ ਵੀ ਇਹ ਰਾਸ਼ੀ ਹੈ ਉਹ ਪਹੁੰਚਦੀ ਹੈ ਅਤੇ ਉਸ ਤੋਂ ਬਾਅਦ ਜੋ ਵੀ ਪੈਸੇ ਕੈਸ਼ ਤੌਰ ਦੇ ਉੱਤੇ ਇਕੱਠੇ ਹੋਏ ਨੇ, ਹਾਲਾਂਕਿ ਕੁਛ ਪੈਸੇ ਨੇ ਜੋ ਉਹ ਸਿੱਧੇ ਉਸਦੀ ਪਤਨੀ ਨੂੰ ਜਾਂ ਉਸਦੇ ਫਾਦਰ ਨੂੰ ਜਾਂ ਉਸਦੇ ਬ੍ਰਦਰ ਲਵੇ ਉਹ ਪਹੁੰਚ ਵੀ ਚੁੱਕੇ ਨੇ, ਜੋ ਦਾਨੀ ਸੱਜਣਾ ਨੇ ਆਪਣੇ ਹੱਥਾਂ ਦੇ ਨਾਲ ਕੈਸ਼ ਫੜਾਏ ਨੇ। ਜੋ ਪੈਸੇ ਤੁਸੀਂ ਉਰੇ ਮੇਰੇ ਲਵੇ ਫੜਾਏ ਨੇ, ਉਹ ਅਸੀਂ ਕੋਸ਼ਿਸ਼ ਕਰ ਰਹੇ ਹਾਂ ਕਿ ਉਸਦੀ ਪਤਨੀ ਦਾ ਜੋ ਵੀ ਉਸਦੇ ਨਾਂ 'ਤੇ ਚਾਹੇ ਤਾਂ ਐਫ ਡੀ ਹੋ ਜਾਵੇ ਤਾਂ ਕਿ ਉਸਦਾ ਵਿਆਜ ਮਿਲਦਾ ਰਹੇ, ਜਾਂ ਉਹਦਾ ਕੋਈ ਐਸਾ ਅਕਾਊਂਟ ਹੋ ਜਾਵੇ ਜਿਹਦੇ ਨਾਲ ਉਹ ਜਦੋਂ ਉਹਨੂੰ ਜ਼ਰੂਰਤ ਪਵੇ ਤਾਂ ਉਹ ਪੈਸੇ ਕਢਾ ਕੇ ਆਪਣੇ ਬੱਚਿਆਂ ਦੇ ਲਈ ਵਰਤ ਸਕੇ।
ਅਤੇ ਜੋ ਪੈਸੇ ਬਸ ਇੱਕ ਦੋ ਦਿਨ ਜੋ ਪੈਸੇ ਆਉਂਦੇ ਨੇ ਅਤੇ ਸਾਰੇ ਪੈਸੇ ਨੇ ਜਿਹੜੇ ਲਿਸਟ ਵਾਈਜ਼ ਤੁਹਾਨੂੰ ਇਹ ਪੈਸਿਆਂ ਦੀ ਜਾਣਕਾਰੀ ਦੇ ਕੇ ਉਹਦੇ ਖਾਤੇ ਦੇ ਵਿੱਚ ਇਹ ਪੈਸੇ ਪਾ ਦਿੱਤੇ ਜਾਣਗੇ। ਓਮ ਸ਼ਾਂਤੀ, ਓਮ ਸ਼ਾਂਤੀ। ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੋ ਤੁਸੀਂ ਇਸ ਦੁੱਖ ਦੀ ਘੜੀ ਦੇ ਨਾਲ ਪਰਿਵਾਰ ਦੇ ਨਾਲ ਤੁਸੀਂ ਖੜ੍ਹੇ ਹੋ ਅਤੇ ਉਹਨਾਂ ਦੀ ਆਰਥਿਕ ਸਹਾਇਤਾ ਕੀਤੀ ਹੈ। ਥੋੜ੍ਹੇ ਥੋੜ੍ਹੇ ਇਹ ਮਦਦ ਦੇ ਨਾਲ ਇੱਕ ਪਰਿਵਾਰ ਖੜ੍ਹਾ ਹੋ ਜਾਏਗਾ ਅਤੇ ਉਹਦੇ ਬੱਚੇ ਪਲ ਜਾਣਗੇ। ਓਮ ਸ਼ਾਂਤੀ, ਓਮ ਸ਼ਾਂਤੀ। ਜੈ ਸ਼੍ਰੀ ਰਾਮ, ਹਰ ਹਰ ਮਹਾਦੇਵ।